Bharat Bhushan Ashu ਨੂੰ ਲੈ ਕੇ ਲੁਧਿਆਣਾ ਦੀ ਸਿਆਸਤ ਪੂਰੀ ਤਰ੍ਹਾਂ ਗਰਮਾ ਚੁੱਕੀ ਹੈ, ਜਿੱਥੇ ਇੱਕ ਐਸਐਸਪੀ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ, ਜਿਸ ਦੇ ਉੱਤੇ ਇਲਜ਼ਾਮ ਨੇ ਕਿ ਭਾਰਤ ਭੂਸ਼ਣ ਆਸ਼ੂ ਨੂੰ ਇਹਨਾਂ ਚੋਣਾਂ ਦੇ ਵਿੱਚ ਹਮਦਰਦੀ ਦਿਵਾਉਣ ਦੇ ਲਈ ਉਸ ਦੇ ਵੱਲੋਂ ਇੱਕ ਸੰਮਣ ਭੇਜਿਆ ਜਾਂਦਾ ਭਾਰਤ ਭੂਸ਼ਣ ਆਸ਼ੂ ਨੂੰ, ਅਤੇ ਦੋਵਾਂ ਦੀ ਪੁਰਾਣੀ ਸਾਂਝ ਹੈ। ਤੇ ਇਸੇ ਮਾਮਲੇ ਨੂੰ ਲੈ ਕੇ ਹੁਣ congress ਪਾਰਟੀ ਵੀ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੇ ਉੱਤੇ ਹਮਲਾਵਰ ਹੁੰਦੀ ਦਿਖਾਈ ਦੇ ਰਹੀ ਹੈ। ਅਤੇ ਇੱਕ ਤਸਵੀਰ ਜੋ ਸਾਹਮਣੇ ਆਈ ਹੈ, ਉਸ ਦੇ ਵਿੱਚ ਜਿਸ ਐਸਐਸਪੀ ਦੇ ਉੱਤੇ ਭਾਰਤ ਭੂਸ਼ਣ ਆਸ਼ੂ ਨੂੰ ਹਮਦਰਦੀ ਦੇ ਕੇ ਚੋਣਾਂ ਦੇ ਵਿੱਚ ਫਾਇਦਾ ਦੇਣ ਦੇ ਦੋਸ਼ ਲਾਏ ਜਾ ਰਹੇ ਨੇ ਜਗਤਪ੍ਰੀਤ ਸਿੰਘ, ਉਸ ਦੀ ਤਸਵੀਰ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਨੇ ਉਸ ਦੇ ਨਾਲ ਇੱਕ ਮੀਟਿੰਗ ਦੇ ਵਿੱਚ ਦਿਖਾਈ ਦੇ ਰਹੀ ਹੈ। ਤਾਂ ਉਸ ਮੀਟਿੰਗ ਦੇ ਵਿੱਚ ਬੈਠਾ ਹੈ ਜਗਤਪ੍ਰੀਤ ਸਿੰਘ ਐਸਐਸਪੀ ਜੋ ਉਸ ਵਿਜੀਲੈਂਸ ਦਾ ਜਿਸ ਨੂੰ ਮੁਅੱਤਲ ਕੀਤਾ ਗਿਆ ਹੈ। ਤਾਂ ਇਸ ਨੂੰ ਲੈ ਕੇ congress ਪਾਰਟੀ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲੈ ਰਹੀ ਹੈ ਕਿ ਜਾਣਬੁੱਝ ਕੇ ਭਾਰਤ ਭੂਸ਼ਣ ਆਸ਼ੂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਜਦੋਂ ਦਾਅ ਪੁੱਠਾ ਪੈਂਦਾ ਦਿਖਾਈ ਦਿੱਤਾ ਤਾਂ ਐਸਐਸਪੀ ਨੂੰ ਮੁਅੱਤਲ ਕਰ ਦਿੱਤਾ ਗਿਆ। ਤਾਂ ਆਮ ਆਦਮੀ ਪਾਰਟੀ ਦੇ ਉੱਤੇ ਸਿੱਧੇ ਤੌਰ ਤੇ rajawarring ਹੋਣ ਜਾਂ ਫਿਰ ਬਾਕੀ ਦੇ congress ਪਾਰਟੀ ਦੇ ਲੀਡਰ ਹੋਣ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਹੋਣ, ਉਹਨਾਂ ਦਾ ਕਹਿਣਾ ਹੈ ਕਿ ਇਹ congress ਪਾਰਟੀ ਨੂੰ ਬਦਨਾਮ ਕਰਨ ਦੀ ਇੱਕ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਪਰ ਜਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਜੋ ਉਮੀਦਵਾਰ ਆਮ ਆਦਮੀ ਪਾਰਟੀ ਦੇ ਨੇ, ਰਾਜ ਸਭਾ ਮੈਂਬਰ ਵੀ ਨੇ ਸੰਜੀਵ ਅਰੋੜਾ, ਉਹਨਾਂ ਦੀ ਮੀਟਿੰਗ ਦੇ ਵਿੱਚ ਉਹ ਖੁਦ ਐਸਐਸਪੀ ਬੈਠਾ ਹੈ, ਤਾਂ ਉਹ ਆਮ ਆਦਮੀ ਪਾਰਟੀ ਦੇ ਸਾਰੇ ਇਸ਼ਾਰਿਆਂ ਦੇ ਉੱਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਸੀ, ਪਰ ਇਸ ਦਾ ਭਾਂਡਾ ਫੁੱਟ ਗਿਆ। ਤਾਂ ਆਮ ਆਦਮੀ ਪਾਰਟੀ ਦੇ ਉੱਤੇ ਸਿੱਧੇ ਤੌਰ ਤੇ congress ਪਾਰਟੀ ਇਲਜ਼ਾਮ ਲਾ ਰਹੀ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਇਹ ਤਰਕ ਦਿੱਤਾ ਜਾ ਰਿਹਾ ਕਿ ਇਹ ਫਾਇਦਾ ਭਾਰਤ ਭੂਸ਼ਣ ਆਸ਼ੂ ਨੂੰ ਪਹੁੰਚਾਉਣ ਦੇ ਲਈ ਵਿਜੀਲੈਂਸ ਦਾ ਨੋਟਿਸ ਹੈ ਜਿਹੜਾ ਐਸਐਸਪੀ ਦੇ ਵੱਲੋਂ ਜਾਣਬੁੱਝ ਕੇ ਅੱਜ ਭੇਜਿਆ ਗਿਆ ਸੀ। ਤਾਂ ਇਹ ਮਾਮਲਾ ਪੂਰੀ ਤਰ੍ਹਾਂ ਗਰਮਾਉਂਦਾ ਦਿਖਾਈ ਦੇ ਰਿਹਾ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ ਜੋ ਕਿ ਜੁੜੀ ਹੋਈ ਹੈ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਨਾਲ, ਜਿਸ ਦੇ ਉੱਤੇ ਅੱਜ ਬਹੁਤ ਵੱਡਾ ਟਕਰਾਅ ਹੋਣ ਦੀ ਜੋ ਸੰਭਾਵਨਾ ਸੀ ਉਹ ਟਲ ਗਈ ਹੈ, ਕਿਉਂਕਿ ਸੰਭਾਵਨਾ ਬੜੀ ਵੱਡੀ ਸੀ ਕਿ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਐਲਾਨ ਕੀਤਾ ਹੋਇਆ ਸੀ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਗਿਆਨੀ ਕੁਲਦੀਪ ਸਿੰਘ Gargajj ਨੂੰ ਸੰਦੇਸ਼ ਨਹੀਂ ਦੇਣ ਦਿਆਂਗਾ, ਪਰ ਇੱਥੇ ਕੁਲਦੀਪ ਸਿੰਘ Gargajj ਦੇ ਵੱਲੋਂ ਜੋ ਫੈਸਲਾ, ਜੋ ਸਿਆਣਪ ਭਰਿਆ ਇੱਕ ਕਦਮ ਚੁੱਕਿਆ ਗਿਆ, ਉਸ ਦੀ ਤਾਰੀਫ ਵੀ ਹੋ ਰਹੀ ਹੈ ਤੇ ਟਕਰਾਅ ਵੀ ਹੋਣ ਤੋਂ ਬਚਾਅ ਹੋ ਗਿਆ ਹੈ। ਜਦੋਂ ਸਵੇਰੇ ਅਰਦਾਸ ਹੁੰਦੀ ਹੈ ਘੱਲੂਘਾਰੇ ਦੀ, ਉਸ ਵੇਲੇ ਅਰਦਾਸ ਹੈ ਜਿਹੜੀ ਉਹ ਕੁਲਦੀਪ ਸਿੰਘ Gargajj ਦੇ ਵੱਲੋਂ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਬਹੁਤ ਸਾਰੇ ਉਹ ਸ਼ਬਦ, ਉਹ ਸ਼ਬਦ, ਉਹ ਸੰਦੇਸ਼ ਦੇ ਦਿੱਤੇ ਗਏ ਜਾਂ ਉਹ ਗੱਲਾਂ ਕਰ ਦਿੱਤੀਆਂ ਗਈਆਂ ਜਿਹੜੀਆਂ ਉਹਨਾਂ ਨੇ ਭਾਸ਼ਣ ਦੇ ਵਿੱਚ ਕਰਨੀਆਂ ਸੀ, ਉਹ ਅਰਦਾਸ ਦੇ ਵਿੱਚ ਹੀ ਉਹਨਾਂ ਦੇ ਵੱਲੋਂ ਕਹਿ ਦਿੱਤੀਆਂ ਗਈਆਂ ਤੇ ਉਹ ਜਿਹੜਾ ਟਕਰਾਅ ਹੋਣਾ ਸੀ ਉਸ ਤੋਂ ਵੀ ਬਚਾਅ ਹੋ ਗਿਆ। ਕਿਉਂਕਿ ਹਰਨਾਮ ਸਿੰਘ ਧੁੰਮਾ ਹੋਣ ਜਾਂ ਫਿਰ ਬਾਬਾ ਬਲਬੀਰ ਸਿੰਘ ਹੋਣ, ਉਹ ਸਵੇਰ ਦੇ ਹੀ ਦਰਬਾਰ ਸਾਹਿਬ ਜਾਂ ਕਹਿ ਲਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿੱਥੇ ਇਹ ਸਾਰਾ ਪ੍ਰੋਗਰਾਮ ਹੋ ਰਿਹਾ ਸੀ ਉੱਥੇ ਜਾ ਕੇ ਬੈਠ ਗਏ ਸਨ ਅਤੇ ਉਹਨਾਂ ਨੇ ਪੂਰੀ ਜਿਹੜੀ ਕੋਸ਼ਿਸ਼ ਕੀਤੀ ਸੀ ਕਿ ਕਿਸੇ ਵੀ ਤਰੀਕੇ ਨਾਲ ਇੱਥੇ ਗਿਆਨੀ ਕੁਲਦੀਪ ਸਿੰਘ Gargajj ਸੰਦੇਸ਼ ਨਾ ਦੇ ਸਕਣ। ਉਸ ਤੋਂ ਬਾਅਦ ਕੁਲਦੀਪ ਸਿੰਘ Gargajj ਦੇ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਅਤੇ ਕਿਹਾ ਗਿਆ ਕਿ ਮੈਂ ਚਾਹੁੰਦਾ ਕਿ ਸਾਡੀ ਕੌਮ ਦੇ ਵਿੱਚ ਏਕਾ ਹੋਵੇ। ਬਹੁਤ ਸਾਰੀਆਂ ਤਾਕਤਾਂ ਸਾਡੀ ਕੌਮ ਦੇ ਵਿੱਚ ਫੁੱਟ ਪਾ ਰਹੀਆਂ, ਵੰਡੀਆਂ ਪਾ ਰਹੀਆਂ। ਉਹ ਸਮਾਂ ਵੀ ਆਵੇਗਾ ਜਦੋਂ ਇਹ ਸਾਰੀਆਂ ਜਥੇਬੰਦੀਆਂ ਮੈਨੂੰ ਦਸਤਾਰ ਦੇਣਗੀਆਂ ਤੇ ਮੈਨੂੰ ਪ੍ਰਵਾਨ ਕਰਨਗੀਆਂ ਜਥੇਦਾਰ ਦੇ ਵਜੋਂ। ਨਾਲ ਹੀ ਉਹਨਾਂ ਨੇ ਇੱਥੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਅਤੇ ਆਖਿਆ ਕਿ ਸਾਡੇ ਕੌਮੀ ਏਕੇ ਦੇ ਵਿੱਚ ਹੀ ਸਾਡਾ ਭਲਾ ਹੋ ਸਕਦਾ ਹੈ। ਤਾਂ ਇਹਨਾਂ ਗੱਲਾਂ ਨੂੰ ਲੈ ਕੇ ਲਗਾਤਾਰ ਕੁਲਦੀਪ ਸਿੰਘ Gargajj ਦੇ ਵੱਲੋਂ ਇਹ ਬਿਆਨਬਾਜ਼ੀ ਅੱਜ ਕੀਤੀ ਗਈ ਹੈ ਤੇ ਹਰਨਾਮ ਸਿੰਘ ਧੁੰਮਾ ਹੋਣ, ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅਸੀਂ ਜਥੇਦਾਰ ਪ੍ਰਵਾਨ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਸਹੀ ਵਿਧੀ ਅਨੁਸਾਰ ਜਥੇਦਾਰ ਥਾਪਿਆ ਹੀ ਨਹੀਂ ਗਿਆ। ਤਾਂ ਹਰਨਾਮ ਸਿੰਘ ਧੁੰਮਾ ਹੋਣ ਜਾਂ ਫਿਰ ਬਾਕੀ ਦੀਆਂ ਜਥੇਬੰਦੀਆਂ ਦੇ ਆਗੂ ਹੋਣ, ਉਹ ਕੁਲਦੀਪ ਸਿੰਘ Gargajj ਨੂੰ ਅਜੇ ਵੀ ਜਥੇਦਾਰ ਮੰਨਣ ਤੋਂ ਇਨਕਾਰੀ ਨੇ। ਪਰ ਕੁਲਦੀਪ ਸਿੰਘ Gargajj ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਕਜੁੱਟ ਹੋਣ ਦੀ ਲੋੜ ਹੈ, ਤਾਂ ਹੀ ਅਸੀਂ ਪੰਥ ਦੇ ਵਿੱਚ ਜੋ ਸਮੱਸਿਆਵਾਂ ਖੜੀਆਂ ਹੋਈਆਂ ਉਹਨਾਂ ਨੂੰ ਦੂਰ ਕਰ ਸਕਦੇ ਹਾਂ। ਸੋ ਇਹ ਸੀ ਅੱਜ ਦੀਆਂ ਮੁੱਖ ਦੋ ਖਬਰਾਂ ਜਿਨ੍ਹਾਂ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਬਾਕੀ ਹੋਰ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ Punjabi News Corner ਦੇ ਨਾਲ।